ਬੁਝਾਓ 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 ਮੇਰਾ ਵੀਰ, ਆ ਟਰੈਕਟਰ ਬੁਝਾਓ। ਉਹ ਟਰੈਕਟਰ ਦੀ ਟੈਂਚੀ ਨੂੰ ਵੇਖ ਲੈ, ਟੈਂਚੀ ਨੂੰ ਲੱਗੀ ਹੋਈ ਅੱਗ। ਓਏ ਇਧਰ ਨਾ ਕਰ ਯਾਰ, ਇਧਰ ਨਾ ਕਰੋ। ਉਹ ਟਰੈਕਟਰ ਦੇ ਟਾਇਰ ਪਾੜ ਲੈਣੇ ਯਾਰ ਪਿਛਾਂਹ ਕਰਕੇ ਤੁਸੀਂ।
ਆਵੇ ਆ ਗਿਆ ਆਉਂਦਾ।
ਬਾਈ ਬਹੁਤ ਵੱਡਾ ਨੁਕਸਾਨ ਹੋ ਗਿਆ ਇੱਥੇ ਆਪਣੇ ਸ਼ੰਭੂ ਮੋਰਚੇ ਤੇ ਅੱਗ ਲੱਗ ਗਈ ਆ ਤੇ ਕਾਫੀ ਵੱਡਾ ਨੁਕਸਾਨ ਹੋ ਗਿਆ। ਜਾਨ ਮਾਲ ਆ ਜਾਨ ਮਾਲ ਬਚ ਗਿਆ ਹੂੰ।
ਆਦਾ ਭਗਤ ਜ਼ਿਆਦਾ ਦੀ ਸੀ।
ਪਰ ਆਹ ਆ ਗੁਰੂ ਸਰਾਂ ਦਾ ਸੀ, ਆ ਭਗਤ ਵਾਲਿਆਂ ਦਾ ਸੀ।
ਗੁਲਾਬੂ ਕੀ ਮੰਡੀ ਦੇ।
ਬਹੁਤ ਔਖੇ ਹੋ ਕੇ ਭਜਾਈ ਆ, ਹਜੇ ਵੀ ਭਜਾਈ ਜਾ ਰਹੇ ਆ ਤਾਰਾਂ ਤੋਂ, ਸ਼ਾਰਟ ਸਰਕਟ ਤੋਂ, ਕਿਉਂਕਿ ਇੱਥੇ ਸਰਕਾਰ ਦਾ ਕੋਈ ਪ੍ਰਬੰਧ।
ਤਾਰਾਂ
ਉਹ ਤਾਰਾਂ ਇੱਧਰ ਆ ਜਾ।
ਬਿਜਲੀ ਵਾਲੀਆਂ ਤਾਰਾਂ, ਬਿਜਲੀ ਵਾਲੀਆਂ।
ਸਰਕਾਰ ਦਾ ਇੱਥੇ ਕੋਈ ਪ੍ਰਬੰਧ ਨਹੀਂ ਗਾ।
ਓਏ ਓਏ, ਉਹ ਪਾਣੀ ਨਾ ਬਲਾਸਤਾ ਹੋਊਗਾ।
ਉਹ ਉੱਥੋਂ ਉਹ ਇੱਕ ਮਿੰਟ, ਹਜੇ ਨਾ ਪੰਗਾ ਲਓ, ਖੜ ਜਾਓ, ਠੰਡਾ ਹੋ ਜਾਣ ਦਿਓ।
ਉਹ ਕਰੰਟ ਆ, ਪਾਣੀ ਨਾ ਪਾਓ।
ਉਹ ਕਰੰਟ ਨਾ, ਉਹ ਬ੍ਰਹਮ ਕੇ।
ਉਹਨੂੰ ਦੱਸ ਦੇ ਬਾਈ ਕਰੰਟ ਹੈ।
ਉਹ ਕਰੰਟ ਆ, ਇੰਨਾ ਕਰੰਟ ਆ, ਲੋਹੇ ਨੂੰ ਹੱਥ ਨਾ ਲਾਇਓ।